ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੁਸੀਂ ਵਾਇਰਲ ਹੁੰਦੀ ਤਾਂ ਵੇਖੀ ਹੋਣੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਜਦੋਂ ਧੀ ਦੀ ਡੋਲੀ ਤੋਰਨੀ ਹੁੰਦੀ ਹੈ, ਦੇਖੋ ਪਿਓ ਮੰਜੇ ਤੇ ਪਿਆ, ਧੀ ਆਪਣੇ ਪਿਓ ਨੂੰ ਜਾ ਕੇ ਮਿਲਦੀ ਹੈ ਤੇ ਬਹੁਤ ਜ਼ਿਆਦਾ ਰੋਂਦੀ ਹੈ। ਦੇਖੋ, ਖੁਸ਼ੀ ਵਾਲੇ ਦਿਨਾਂ 'ਚ ਪਿਓ ਨਾ ਮੰਜੇ ਤੇ ਪਿਆ, ਕਿੱਥੇ ਪਿਓ ਨੇ ਆਪਣੀ ਧੀ ਨੂੰ ਖੁਸ਼ੀ ਖੁਸ਼ੀ ਦੇਖੋ ਘਰ ਦੇ ਵਿੱਚ ਨਾ ਡੋਲੀ ਤੋਰਨੀ ਸੀ ਤੇ ਧੀ ਨੂੰ ਵਿਦਾ ਕਰਨਾ ਸੀ। ਬਈ ਆਹ ਸਮਾਂ ਨਾ ਕਿਸੇ ਵੀ ਧੀ ਤੇ ਨਾ ਆਵੇ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦੇਖੋ ਧੀ ਦੀ ਡੋਲੀ ਤੁਰਦੀ ਹੁੰਦੀ ਹੈ ਅਤੇ ਧੀ ਪਿਓ ਨੂੰ ਮਿਲ ਕੇ ਜਾਂਦੀ ਹੈ। ਦੇਖੋ ਬੈੱਡ ਤੇ ਪਏ ਨੂੰ ਤੇ ਹੌਸਲਾ ਦਿੰਦੀ ਹੈ। ਦੇਖੋ ਜੀ, ਅੱਜ ਪਿਓ ਠੀਕ ਹੁੰਦਾ ਤਾਂ ਪਿਓ ਵੀ ਸੋਚਦਾ ਹੋਣਾ, ਜੇ ਮੈਂ ਠੀਕ ਹੁੰਦਾ ਤਾਂ ਮੈਂ ਆਪਣੇ ਹੱਥੀਂ ਆਪਣੀ ਧੀ ਦੀ ਡੋਲੀ ਰਾਜੀ ਖੁਸ਼ੀ ਤੋਰਨੀ ਸੀ। ਬਾਈ ਸੱਚੀ ਇਦਾਂ ਦਾ ਸਮਾਂ ਨਾ ਵਾਹਿਗੁਰੂ ਕਿਸੇ ਵੀ ਧੀ ਨੂੰ ਨਾ ਦਿਖਾਵੇ। ਇਸ ਧੀ ਦੇ ਲਈ ਨਾ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ ਤੇ ਵਾਹਿਗੁਰੂ ਇਸ ਧੀ ਨੂੰ ਹਮੇਸ਼ਾ ਹੱਸਦਾ ਵਸਦਾ ਰੱਖੇ। ਅਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।